ਕੀ ਧਰਤੀ ਦੇ ਇਨਸਾਨ ਪਹਿਲੀ ਵਾਰ ਕਿਸੇ ਹੋਰ ਗ੍ਰਹਿ ਦੇ ਜੀਵਾਂ, ਜਿਨ੍ਹਾਂ ਨੂੰ ਅਸੀਂ ਏਲੀਅਨ ਕਹਿੰਦੇ ਆ, ਉਹਨਾਂ ਦੇ ਨਾਲ ਸੰਪਰਕ ਕਰਨ ਜਾ ਰਹੇ ਨੇ? ਕੀ ਉਹ ਸਾਲ 2026 ਵਾਲਾ, ਯਾਨੀ ਕਿ ਆਉਣ ਵਾਲਾ ਸਾਲ ਹੋਊਗਾ? ਤੇ ਕੀ ਬਾਬਾ ਵੈਂਗਾ ਮਸ਼ਹੂਰ, ਜਿਨ੍ਹਾਂ ਨੇ ਭਵਿੱਖਬਾਣੀਆਂ ਕੀਤੀਆਂ, ਕਿ ਬਾਬਾ ਵੈਂਗਾ ਦੀ ਇਹ ਭਵਿੱਖਬਾਣੀ ਵੀ ਆਉਣ ਵਾਲੇ ਸਾਲ 2026 ਦੇ ਵਿੱਚ ਸੱਚ ਹੋ ਜਾਊਗੀ? ਜੇਕਰ ਤੁਹਾਨੂੰ ਲੱਗਦਾ ਕਿ ਬਾਬਾ ਵੈਂਗਾ ਨੇ ਐਵੇਂ ਗੱਲਾਂ ਮਾਰੀਆਂ ਨੇ, ਐਵੇਂ ਭਵਿੱਖਬਾਣੀਆਂ ਕੀਤੀਆਂ ਨੇ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਬਾ ਵੈਂਗਾ ਬੁਲਗਾਰੀਆ ਦੀ ਇੱਕ ਮਹਿਲਾ ਸੀ, ਜਿਨ੍ਹਾਂ ਦੀ ਬਹੁਤ ਛੋਟੀ ਉਮਰ ਦੇ ਵਿੱਚ ਦੋਨੋਂ ਅੱਖਾਂ ਚਲੀਆਂ ਗਈਆਂ ਸੀ ਤੇ ਉਸ ਤੋਂ ਬਾਅਦ ਉਹ ਅੰਤਰ ਧਿਆਨ ਹੋ ਕੇ ਉਹਨਾਂ ਨੇ ਤਕਰੀਬਨ 5000 ਤੋਂ ਵੱਧ ਭਵਿੱਖਬਾਣੀਆਂ ਕੀਤੀਆਂ ਸੀ, ਜਿਹਦੇ ਵਿੱਚੋਂ ਬਹੁਤ 85% ਭਵਿੱਖਬਾਣੀਆਂ ਉਹਨਾਂ ਦੀਆਂ ਸੱਚ ਸਾਬਤ ਹੋਈਆਂ ਨੇ। ਕਿਹੜੀਆਂ ਸਾਬਤ ਹੋਈਆਂ ਨੇ, ਉਹ ਵੀ ਤੁਹਾਨੂੰ ਮੈਂ ਦੱਸੂੰਗਾ। ਪਰ ਬਾਬਾ ਵੈਂਗਾ ਦੀ ਏਲੀਅਨ ਨੂੰ ਲੈ ਕੇ ਜਿਹੜੀ ਭਵਿੱਖਬਾਣੀ ਸੀ, ਉਹ ਕੀ ਆ, ਉਸ ਬਾਰੇ ਤੁਹਾਨੂੰ ਦੱਸਦੇ ਹਾਂ ਤੇ ਕਿਉਂ ਉਹ ਲੱਗ ਰਿਹਾ ਕਿ ਇਸ ਵੇਲੇ ਜਾਂ ਆਉਣ ਵਾਲੇ ਸਾਲ ਦੇ ਵਿੱਚ ਉਹ ਸੱਚ ਹੋ ਸਕਦੀ ਹੈ। ਤਾਂ ਦੋਸਤੋ, ਇੱਕ ਐਸੀ ਚੀਜ਼ ਜਿਹੜੀ ਕਿ ਸਾਡੇ ਸੋਲਰ ਸਿਸਟਮ ਜਾਂ ਫਿਰ ਸਾਡੇ ਇੰਟਰਸਟੈਲਰ ਸਿਸਟਮ ਤੋਂ ਵੀ ਬਾਹਰੋਂ ਸਾਡੇ ਇਸ ਸੋਲਰ ਸਿਸਟਮ ਦੇ ਵਿੱਚ ਆਈ ਹੈ, ਉਹ ਇੱਕ ਤਰੀਕੇ ਦਾ ਕਿਹਾ ਜਾ ਰਿਹਾ ਕਿ ਕੋਮੇਟ ਹੈ, ਪਰ ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਏਲੀਅਨ ਸ਼ਿਪ ਵੀ ਹੋ ਸਕਦਾ ਹੈ, ਜਿਹਦੇ ਵਿੱਚ ਏਲੀਅਨ ਬੈਠੇ ਹੋਏ ਨੇ ਤੇ ਉਹ ਧਰਤੀ ਜਾਂ ਫਿਰ ਸਾਡੇ ਜਿਹੜਾ ਸੋਲਰ ਸਿਸਟਮ ਹੈ, ਉਹਦੀ ਜਾਂਚ ਕਰ ਰਹੇ ਨੇ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦੇਖਣ ਦੇ ਲਈ ਇਸ ਸ਼ਿਪ ਦੇ ਵਿੱਚ ਬੈਠ ਕੇ ਆ ਰਹੇ ਨੇ। ਹੁਣ ਗੱਲ ਕਿੱਥੋਂ ਹੋ ਰਹੀ ਹੈ? ਗੱਲ ਹੋ ਰਹੀ ਸੀ ਜਿਹੜਾ ਇਸੇ ਸਾਲ ਜੁਲਾਈ ਦੇ ਵਿੱਚ ਤਕਰੀਬਨ 20-21 ਜੁਲਾਈ ਨੂੰ ਇੱਕ ਐਸਾ ਹੀ ਆਬਜੈਕਟ ਹੈ ਜਿਹੜਾ ਉਹ ਸਪੇਸ ਦੇ ਵਿੱਚ ਨੋਟ ਕੀਤਾ ਜਾਂਦਾ ਹੈ, ਜਿਹਨੂੰ ਨਾਂ ਦਿੱਤਾ ਗਿਆ 3i Atlas. ਹੁਣ 3i Atlas ਇਸ ਨੂੰ ਨਾਂ ਕਿਉਂ ਦਿੱਤਾ ਗਿਆ, ਇਹ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਦਰਅਸਲ ਨਾਰਥ ਅਮਰੀਕਾ ਦੇ ਵਿੱਚ ਚਿਲੀ ਦੇ ਵਿੱਚ ਇੱਕ ਐਟਲਸ ਨਾਂ ਦਾ ਜਿਹੜਾ ਟੈਲੀਸਕੋਪ ਆ, ਉਹ ਲਗਾਇਆ ਹੋਇਆ। ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਦੇਸ਼ਾਂ ਦੇ ਵੱਲੋਂ, ਬਹੁਤ ਸਾਰੀਆਂ ਸਪੇਸ ਏਜੰਸੀਆਂ, ਰਿਸਰਚ ਏਜੰਸੀਆਂ ਦੇ ਵੱਲੋਂ ਇਸ ਤਰੀਕੇ ਦੇ ਟੈਲੀਸਕੋਪ ਲਗਾਏ ਗਏ ਨੇ ਕਿ ਅਸਮਾਨ ਦੇ ਵਿੱਚ ਜਾਂ ਸਾਡੇ ਸੋਲਰ ਸਿਸਟਮ ਦੇ ਵਿੱਚ ਕੋਈ ਵੀ ਆਬਜੈਕਟ ਬਾਹਰੋਂ ਆਉਂਦਾ ਤਾਂ ਉਹਦੇ ਬਾਰੇ ਪਤਾ ਲੱਗ ਸਕੇ। ਸੋ ਚਿਲੀ ਦੇ ਵਿੱਚ ਜਿਹੜਾ ਐਟਲਸ ਨਾਂ ਦਾ ਇਹ ਟੈਲੀਸਕੋਪ ਲੱਗਿਆ ਹੋਇਆ ਸੀ ਜੀ, ਇਹਨੇ ਜੁਲਾਈ ਦੇ ਵਿੱਚ ਸਭ ਤੋਂ ਪਹਿਲਾਂ ਇਸ ਆਬਜੈਕਟ ਨੂੰ ਨੋਟ ਕੀਤਾ। ਸੋ ਇਸ ਕਰਕੇ ਇਹਦਾ ਨਾਂ ਐਟਲਸ ਰੱਖਿਆ ਗਿਆ। ਹੁਣ ਜਿਹੜਾ 3I ਹੈ, ਉਹਦਾ ਕੀ ਮਤਲਬ ਹੈ? 3 ਦਾ ਮਤਲਬ ਹੈ ਕਿ ਤੀਸਰਾ, ਥਰਡ, ਆਈ ਦਾ ਮਤਲਬ ਹੈ ਕਿ ਇੰਟਰਸਟੈਲਰ। ਸੋ ਥਰਡ ਇੰਟਰਸਟੈਲਰ ਐਟਲਸ, 3i Atlas, ਇਸ ਕਰਕੇ ਇਸ ਆਬਜੈਕਟ ਨੂੰ ਨਾਂ ਦਿੱਤਾ ਗਿਆ, ਜਿਹੜਾ ਕਿ ਇਸ ਸਾਲ 2025 ਦੇ ਵਿੱਚ ਸਾਡੇ ਟੈਲੀਸਕੋਪ ਦੇ ਵਿੱਚ ਦੇਖਿਆ ਗਿਆ। ਤੇ ਇਸ ਵੇਲੇ ਜਿਹੜੀ ਇਹਦੀ ਚਾਲ ਹੈ ਜੀ, ਉਹ ਦੱਸੀ ਜਾ ਰਹੀ ਹੈ ਕਿ ਤਕਰੀਬਨ 2 ਲੱਖ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਚੱਲ ਰਿਹਾ। ਹੁਣ ਪਹਿਲਾਂ ਤੁਹਾਨੂੰ ਇੰਟਰਸਟੈਲਰ ਦੱਸ ਦਿੰਦੇ ਆ, ਜਾਂ ਜਿਹੜਾ ਸਾਡਾ ਸੋਲਰ ਸਿਸਟਮ ਹੈ। ਸੋਲਰ ਸਿਸਟਮ ਸਾਡਾ ਬਿਲਕੁਲ ਸੈਂਟਰ ਦੇ ਵਿੱਚ ਸੂਰਜ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਧਰਤੀ ਸਮੇਤ, ਮੰਗਲ ਸਮੇਤ ਸਾਡੇ 8 ਗ੍ਰਹਿ, ਤੇ ਇਹ ਸੋਲਰ ਸਿਸਟਮ ਤੇ ਇਸ ਤੋਂ ਵੀ ਬਾਹਰ ਜਿੱਥੇ ਤੱਕ ਵੀ ਸੂਰਜ ਦੀਆਂ ਕਿਰਨਾਂ ਆਪਣਾ ਪ੍ਰਭਾਵ ਛੱਡਦੀਆਂ ਨੇ, ਉਹ ਸਾਰਾ ਜਿਹੜਾ ਏਰੀਆ ਹੈਗਾ ਉਹ, ਜਾਂ ਉਸ ਤੋਂ ਬਾਹਰ ਵਾਲਾ ਜਿਹੜਾ ਏਰੀਆ, ਜਿੱਥੇ ਤੱਕ ਸੂਰਜ ਦਾ ਪ੍ਰਭਾਵ ਹੈ ਉਸ ਤੋਂ ਬਾਹਰ ਵਾਲਾ ਜਿਹੜਾ ਏਰੀਆ, ਉਹਨੂੰ ਸਪੇਸ ਦੇ ਵਿੱਚ ਇੰਟਰਸਟੈਲਰ ਏਰੀਆ ਕਿਹਾ ਜਾਂਦਾ ਹੈ। ਯਾਨੀ ਕਿ ਜਿਹੜਾ ਇਹ ਆਬਜੈਕਟ ਹੈ ਜਿਹੜਾ 2 ਲੱਖ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਚੱਲ ਰਿਹਾ, ਇੱਕ ਇਹਦੀ ਡਾਇਰੈਕਸ਼ਨ ਹੈ, ਸਾਡੇ ਇਹ ਸੋਲਰ ਸਿਸਟਮ ਦੇ ਵਿੱਚ ਇਸ ਤਰੀਕੇ ਨਾਲ ਦਾਖਲ ਹੋ ਰਿਹਾ ਤੇ ਆਪਣੀ ਉਸੇ ਚਾਲ ਦੇ ਨਾਲ, ਉਸੇ ਸਪੀਡ ਦੇ ਨਾਲ ਇਹ ਸੂਰਜ ਜਾਂ ਸਾਡੇ ਜਿਹੜਾ ਸੌਰ ਮੰਡਲ ਆ ਸਾਡਾ, ਉਹਦੇ ਵਿੱਚੋਂ ਦੀ ਹੋ ਕੇ ਗੁਜ਼ਰ ਕੇ ਫਿਰ ਤੋਂ ਇੰਟਰਸਟੈਲਰ ਦੇ ਵਿੱਚ ਚਲਿਆ ਜਾਊਗਾ। ਇਸ ਤਰੀਕੇ ਦੇ ਨਾਲ ਜਿਹੜੇ ਨਾਸਾ ਦੇ ਵਿਗਿਆਨੀ ਨੇ ਇਹ ਦੱਸ ਰਹੇ ਨੇ। ਪਰ ਬਾਬਾ ਵੇਂਗਾ ਦੀ ਭਵਿੱਖਬਾਣੀ ਦੀ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਬਾਬਾ ਵੇਂਗਾ ਨੇ ਕਿਹਾ ਸੀ ਕਿ 2026 ਦੇ ਵਿੱਚ ਉਹ ਸਾਲ ਹੋ ਸਕਦਾ ਜਦੋਂ ਬਾਹਰੀ ਕਿਸੇ ਦੁਨੀਆ ਦੇ ਕਿਸੇ ਹੋਰ ਪਲੈਨਟ ਦੇ ਪ੍ਰਾਣੀ ਜਾਂ ਏਲੀਅਨ ਸਿੱਧੇ ਰੂਪ ਦੇ ਵਿੱਚ ਧਰਤੀ ਦੇ ਇਨਸਾਨਾਂ ਦੇ ਨਾਲ ਸੰਪਰਕ ਕਰਨਗੇ। ਤਾਂ ਇਸ ਨੂੰ ਲੈ ਕੇ ਜਿਹੜਾ 3i Atlas ਹੈ, ਇਹ ਤੁਹਾਨੂੰ ਦੱਸ ਦਿੰਦੇ ਆ, ਇਹ ਤੀਸਰਾ ਸੀ। ਇਸ ਤੋਂ ਪਹਿਲਾਂ 2019 ਦੇ ਵਿੱਚ ਆਇਆ ਸੀ 3i, ਮਾਫ ਕਰਨਾ 2i, ਕਿਉਂਕਿ ਉਹ ਸੈਕਿੰਡ ਸੀ ਇਸ ਕਰਕੇ ਉਸ ਦਾ ਨਾਂ 2i ਰੱਖਿਆ ਗਿਆ ਸੀ, 2i Borisov. ਤੇ ਉਸ ਤੋਂ ਵੀ ਪਹਿਲਾਂ 2017 ਦੇ ਵਿੱਚ ਆਇਆ ਸੀ, ਤੁਹਾਨੂੰ ਯਾਦ ਹੋਣਾ, ਉਹਦਾ ਨਾਂ ਰੱਖਿਆ ਗਿਆ ਸੀ ਓਮੁਆਮੁਆ। ਸੋ ਇਹ ਐਸੇ ਆਬਜੈਕਟ ਨੇ ਕਿ ਜਿਹੜੇ ਬਹੁਤ ਲੰਬੇ ਚੌੜੇ ਨੇ, ਤੇ ਜਿਹੜਾ 3i Atlas ਹੈ ਉਹ ਦੱਸਿਆ ਜਾ ਰਿਹਾ ਕਿ ਕਈ ਕਿਲੋਮੀਟਰ ਲੰਬਾ ਇਹ ਹੈਗਾ ਆ, ਇਹਦਾ ਜਿਹੜਾ ਆਕਾਰ ਆ ਉਹ ਕਈ ਕਿਲੋਮੀਟਰ ਤੱਕ ਦਾ ਆ। ਤੇ ਜੇਕਰ ਇਹ ਧਰਤੀ ਦੇ ਨਾਲ ਸਿੱਧਾ ਆ ਕੇ ਟਕਰਾ ਵੀ ਜਾਂਦਾ ਤਾਂ ਇੱਕ ਕੰਟੀਨੈਂਟ ਤੱਕ ਤਬਾਹ ਹੋ ਸਕਦਾ। ਮੰਨ ਲਓ ਜੇ ਇਹ ਆਸਟ੍ਰੇਲੀਆ ਦੇ ਨਾਲ ਆ ਕੇ ਟਕਰਾਉਂਦਾ ਤਾਂ ਇਹਦਾ ਇੰਪੈਕਟ ਇੰਨਾ ਹੋਊਗਾ, ਕਿਉਂਕਿ ਇਹਦੀ ਸਪੀਡ ਇੰਨੀ ਹੈ, ਸੋ ਇਸ ਕਰਕੇ ਪੂਰਾ ਆਸਟ੍ਰੇਲੀਆ ਜਿਹੜਾ ਮਹਾਦੀਪ ਹੈ, ਕੰਟੀਨੈਂਟ ਆ, ਉਹ ਤਬਾਹ ਹੋ ਸਕਦਾ। ਖੈਰ, ਅੱਗੇ ਵਧਦੇ ਹਾਂ। ਤੇ ਇਹਦੀ ਜਿਹੜੀ ਚਾਲ ਹੈ ਜੀ, ਤੁਹਾਨੂੰ ਮੈਂ ਦੱਸਿਆ ਕਿ 2 ਲੱਖ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਆ ਰਿਹਾ। ਤੇ ਥੋੜੇ ਸਮੇਂ ਪਹਿਲਾਂ ਇਹ ਪਿਛਲੇ ਮਹੀਨੇ ਇਹ ਸੂਰਜ ਦੇ ਕੋਲੇ ਹੋ ਕੇ ਨਿਕਲਿਆ ਸੀ ਤੇ ਉੱਥੋਂ ਜਿਹੜੇ ਨਾਸਾ ਦੇ ਸਾਇੰਟਿਸਟ ਨੇ ਉੱਥੇ ਉਹਨਾਂ ਨੇ ਕੁਝ ਵਿਲੱਖਣ ਜਿਹੀ ਚੀਜ਼ ਦੇਖੀ ਸੀ। ਇੱਕ ਤਾਂ ਇਹਦੇ ਉੱਤੇ ਗ੍ਰੈਵਿਟੇਸ਼ਨਲ ਫੋਰਸ ਕੋਈ ਕੰਮ ਨਹੀਂ ਕਰ ਰਹੀ, ਕਿਉਂਕਿ ਜਦੋਂ ਜਿਹੜੇ ਸਾਡੇ ਗ੍ਰਹਿ ਨੇ, ਹੁਣ ਜਿਵੇਂ ਪ੍ਰਿਥਵੀ ਹੈ, ਪ੍ਰਿਥਵੀ ਦੇ ਵਿੱਚ ਸਾਨੂੰ ਪਤਾ ਹੈ ਕਿ ਗ੍ਰੈਵਿਟੇਸ਼ਨਲ ਫੋਰਸ ਹੈ, ਜਿਹੜੀ ਖਿੱਚਦੀ ਹੈ ਆਬਜੈਕਟਾਂ ਨੂੰ ਆਪਣੇ ਵੱਲ। ਇਸੇ ਕਰਕੇ ਅਸੀਂ ਧਰਤੀ ਦੇ ਉੱਤੇ ਬੈਠੇ ਹਾਂ, ਕਿਉਂਕਿ ਗ੍ਰੈਵਿਟੀ ਹੈ ਜਿਹੜੀ ਧਰਤੀ ਦੀ, ਉਹ ਸਾਨੂੰ ਧਰਤੀ ਨਾਲ ਬੰਝੀ ਰੱਖਦੀ ਹੈ। ਸੋ ਇਹ ਕਿਹਾ ਗਿਆ ਕਿ ਜਦੋਂ ਇਹ ਆ ਰਿਹਾ ਤੇ ਕਿਸੇ ਵੀ ਪਲੈਨਟ ਦਾ ਪ੍ਰਭਾਵ ਇਸ 3i Atlas ਨਾਂ ਦੇ ਆਬਜੈਕਟ ਤੇ ਨਹੀਂ ਪੈ ਰਿਹਾ। ਹਾਂ, ਕੁਝ ਲੋਕ ਇਹ ਕਹਿ ਰਹੇ ਸੀ ਕਿ ਕੋਮੇਟ ਹੋ ਸਕਦਾ ਇਹ। ਕੋਮੇਟ ਕੀ ਹੁੰਦਾ? ਤੁਸੀਂ ਰਾਤ ਨੂੰ ਦੇਖਿਆ ਹੋਣਾ ਬਹੁਤ ਥਾਂ ਤੇ ਅਸੀਂ ਕਹਿ ਰਹੇ ਹਾਂ ਕਿ ਉਹ ਤਾਰਾ ਟੁੱਟ ਗਿਆ ਜੀ, ਉਹ ਪੂੰਛਲ ਤਾਰਾ ਹੈ। ਇੱਕ ਲਾਈਟ ਤੇ ਉਹਦੇ ਪਿੱਛੇ ਜਿਹੜੀ ਆ ਪੂੰਛ ਜੀ ਬਣੀ ਹੁੰਦੀ ਹੈ, ਜਿਵੇਂ ਉਸ ਨੂੰ ਅੱਗ ਲੱਗੀ ਹੁੰਦੀ ਹੈ, ਉਹ ਵਾਕਈ ਉਹਦੇ ਵਿੱਚ ਅੱਗ ਲੱਗੀ ਹੁੰਦੀ ਹੈ, ਉਹ ਕੋਮੇਟ ਹੁੰਦਾ ਅਸਲ ਰੂਪ ਦੇ ਵਿੱਚ। ਕੋਮੇਟ ਕੀ ਹੁੰਦਾ ਜੀ? ਕੋਈ ਸਾਡੇ ਜਿਹੜਾ ਸੋਲਰ ਸਿਸਟਮ ਹੈ ਇਹਦੇ ਵਿੱਚੋਂ ਹੀ ਕੋਈ ਚਟਾਨ ਇਕੱਠੀ ਹੋ ਕੇ ਬਹੁਤ ਵੱਡਾ ਰੂਪ ਲਿਆ ਹੋਵੇ ਉਹਨੇ ਤੇ ਉਹ ਧਰਤੀ ਵੱਲ ਆ ਰਹੀ ਹੋਵੇ, ਤੇ ਜਦੋਂ ਉਹ ਧਰਤੀ ਦੇ ਵਾਯੂਮੰਡਲ ਦੇ ਵਿੱਚ, ਸੌਰ ਮੰਡਲ ਦੇ ਵਿੱਚ ਐਂਟਰੀ ਕਰਦੀ ਹੈ, ਤਾਂ ਉੱਥੇ ਜਿਹੜਾ ਘਸਾਵ ਇੰਨਾ ਹੁੰਦਾ ਕਿ ਉਸ ਚੀਜ਼ ਨੂੰ ਅੱਗ ਲੱਗ ਜਾਂਦੀ ਹੈ, ਚਾਹੇ ਉਹ ਪੱਥਰ ਹੀ ਕਿਉਂ ਨਾ ਹੋਵੇ, ਤੇ ਫਿਰ ਉਹ ਰਾਖ ਬਣ ਕੇ ਧਰਤੀ ਤੇ ਆ ਜਾਂਦੀ ਹੈ। ਇਹ ਜਿਹੜਾ ਸਾਡਾ ਇੱਕ ਧਰਤੀ ਦਾ ਇੱਕ ਤਰੀਕੇ ਦੇ ਨਾਲ ਤਹਿ ਐਸੀ ਹੈ ਜਿਹੜੀ ਸਾਨੂੰ ਇਸ ਤਰੀਕੇ ਦੇ ਕੋਮੇਟ ਤੋਂ ਬਚਾ ਕੇ ਰੱਖਦੀ ਹੈ, ਨਹੀਂ ਤਾਂ ਪਤਾ ਹੀ ਨਹੀਂ ਕਿ ਹੁਣ ਤੱਕ ਕਿੰਨੇ ਕੋਮੇਟ ਧਰਤੀ ਨਾਲ ਟਕਰਾ ਸਕਦੇ ਸੀ। ਸੋ ਇਸ ਕਰਕੇ ਇਹ ਧਰਤੀ ਦਾ ਇੱਕ ਸੁਰੱਖਿਆ ਕਵਚ ਹੈ। ਸੋ ਕਹਿ ਰਹੇ ਕਿ ਜਦੋਂ ਇਸ ਤਰੀਕੇ ਦਾ ਇਹ ਕੋਮੇਟ ਹੁੰਦਾ ਕਿ ਜਦੋਂ ਉਹ ਜਲਦਾ ਤਾਂ ਫਿਰ ਪਿੱਛੋਂ ਇੱਕ ਫਲੈਸ਼ ਲਾਈਟ ਆਉਂਦੀ ਹੈ, ਪਰ ਜਿਹੜਾ 3i Atlas ਆ, ਕਹਿ ਰਹੇ ਕਿ ਇਹ ਕੋਈ ਵੀ ਆਪਣੇ ਪਿੱਛੇ ਕੋਈ ਲਾਈਟ ਇਸ ਤਰੀਕੇ ਦੇ ਨਾਲ ਨਹੀਂ ਛੱਡ ਰਿਹਾ ਕਿ ਜਿਹਨੂੰ ਦੇਖ ਕੇ ਕਿਹਾ ਜਾਵੇ ਕਿ ਇਹ ਇੱਕ ਵਾਕਈ ਕੋਮੇਟ ਹੈ। ਸੋ ਇਸ ਕਰਕੇ ਕੁਝ ਵਿਗਿਆਨੀ ਨੇ ਜਿਹੜੇ ਉਹ ਮੰਨਦੇ ਨੇ ਕਿ ਇਹ ਇੱਕ ਕੋਮੇਟ ਨਹੀਂ, ਇਹ ਇੱਕ ਆਬਜੈਕਟ ਹੈ, ਇੱਕ ਫਲਾਈਂਗ ਆਬਜੈਕਟ ਹੈ, ਤੇ ਇਹਦੇ ਵਿੱਚ ਹੋ ਸਕਦਾ ਕਿ ਏਲੀਅਨ ਬੈਠੇ ਹੋ ਸਕਦੇ ਨੇ। ਕੁਝ ਥਾਂ ਤੇ ਇਹ ਵੀ ਕਿਹਾ ਗਿਆ ਕਿ ਇਹਦੀ ਜਿਹੜੀ ਸਪੀਡ ਆ ਉਹ ਘਟਦੀ ਵੱਧਦੀ ਹੈ। ਸੋ ਇਸ ਤਰੀਕੇ ਦੇ ਨਾਲ ਇਹ ਕਈ ਵਾਰ ਰਿਐਕਟ ਕਰਦਾ ਕਿ ਜਿਵੇਂ ਇਹਦੇ ਵਿੱਚ ਕੋਈ ਇੰਜਣ ਲੱਗਿਆ ਹੋਵੇ, ਯਾਨੀ ਕਿ ਜਦੋਂ ਕੋਈ ਚੀਜ਼ ਨੂੰ ਅਸੀਂ ਸਟਾਰਟ ਕਰਦੇ ਹਾਂ ਤੇ ਉਹਦੀ ਰਫਤਾਰ ਹੈ ਜਿਹੜੀ ਉਹ ਇੱਕਦਮ ਵੱਧ ਜਾਂਦੀ ਹੈ। ਸੋ ਕੁਝ ਸਾਇੰਟਿਸਟ ਦਾ ਮੰਨਣਾ ਕਿ ਇਹਦੇ ਵਿੱਚ ਇੰਜਨ ਲੱਗਿਆ ਹੋ ਸਕਦਾ, ਇਸ ਤਰੀਕੇ ਦੇ ਇਹਦੀ ਚਾਲ ਜਾਪ ਰਹੀ ਹੈ। ਸੋ ਇਸ ਕਰਕੇ ਮੰਨ ਰਹੇ ਨੇ ਇਹਨੂੰ ਕਿ ਇਹ ਇੱਕ ਫਲਾਈਂਗ ਆਬਜੈਕਟ ਹੀ ਹੈ ਕਿਸੇ ਬਾਹਰੀ ਦੁਨੀਆ ਦੇ ਏਲੀਅਨਸ ਦਾ। ਸੋ ਇਹ ਦੱਸ ਦਿੰਦੇ ਹਾਂ ਹੁਣ ਆਉਣ ਵਾਲਾ ਜਿਹੜਾ ਦਸੰਬਰ ਮਹੀਨੇ ਦੀ 19 ਤਰੀਕ ਹੈ, ਦਸੰਬਰ ਮਹੀਨੇ ਦੀ 19 ਤਰੀਕ ਨੂੰ ਇਹ 3i Atlas ਨਾਂ ਦਾ ਜਿਹੜਾ ਇਹ ਬਹੁਤ ਕਈ ਕਿਲੋਮੀਟਰ ਲੰਬਾ ਚੌੜਾ ਆਬਜੈਕਟ ਹੈ, ਇਹ ਧਰਤੀ ਦੇ ਕੋਲੋਂ ਦੀ ਹੋ ਕੇ ਲੰਘੂਗਾ। ਧਰਤੀ ਦੇ ਕੋਲੋਂ ਇਹ ਨਹੀਂ ਕਿ ਬਹੁਤ ਨੇੜਿਓਂ, ਤਕਰੀਬਨ 250 ਮਿਲੀਅਨ ਕਿਲੋਮੀਟਰ ਦੀ ਦੂਰੀ ਤੇ ਲੰਘੂਗਾ। ਤੇ ਇਹ ਜਿਹੜੀ ਇਹਦੀ ਚਾਲ ਹੈ, ਇਹ ਧਰਤੀ ਤੇ ਜਿਹੜਾ ਮੰਗਲ ਗ੍ਰਹਿ ਹੈ, ਇਹਨਾਂ ਦੋਨਾਂ ਦੇ ਵਿਚਕਾਰ ਦੀ ਤਕਰੀਬਨ ਜਿੰਨੀ ਕੁ ਦੂਰੀ ਤੋਂ ਧਰਤੀ ਤੋਂ ਦੂਰ ਹੋ ਕੇ ਲੰਘੂਗਾ, ਉਨੀ ਕੁ ਦੂਰ ਤੋਂ ਇਹ ਮੰਗਲ ਗ੍ਰਹਿ ਤੋਂ ਹੋ ਕੇ ਵੀ ਲੰਘੂਗਾ। ਤੇ ਸਾਇੰਟਿਸਟ ਉਸ 19 ਦਸੰਬਰ ਦਾ ਇੰਤਜ਼ਾਰ ਕਰ ਰਹੇ ਨੇ ਕਿ ਜਦੋਂ ਉਹ ਪੋਜੀਸ਼ਨ 'ਚ ਆਊਗਾ, ਜਦੋਂ ਇਹ 3i Atlas ਧਰਤੀ ਦੇ ਸਭ ਤੋਂ ਨੇੜੇ ਹੋਊਗਾ, ਤੇ ਉਦੋਂ ਬਹੁਤ ਸਾਰੀਆਂ ਇਹਦੀਆਂ ਵੀਡੀਓਜ਼ ਲਈਆਂ ਜਾਣਗੀਆਂ ਟੈਲੀਸਕੋਪ ਦੇ ਨਾਲ, ਬਹੁਤ ਸਾਰੀਆਂ ਫੋਟੋਆਂ, ਬਹੁਤ ਸਾਰੀ ਰਿਸਰਚ ਕੀਤੀ ਜਾਊਗੀ ਕਿ ਆਖਰ ਦੇ ਵਿੱਚ ਇਹ ਹੈ ਕੀ ਹੈ।
ਸੋ ਇਸੇ ਤਰੀਕੇ ਦੇ ਨਾਲ ਹਲੇ ਤੱਕ ਕਿਹਾ ਜਾ ਰਿਹਾ ਹੈ ਕਿ ਇਹ ਧਰਤੀ ਤੇ ਮੰਗਲ ਗ੍ਰਹਿ ਦੇ ਵਿਚਕਾਰ ਦੀ ਹੋ ਕੇ ਫਿਰ ਅੱਗੇ ਜੁਪੀਟਰ ਨੂੰ ਕ੍ਰਾਸ ਕਰਦਾ, ਫਿਰ ਇਹ ਸਾਡਾ ਸੌਰ ਮੰਡਲ ਕ੍ਰਾਸ ਕਰ ਜੂਗਾ ਤੇ ਫਿਰ ਤੋਂ ਇੰਟਰਸਟੈਲਰ ਦੇ ਵਿੱਚ ਚਲਿਆ ਜਾਊਗਾ ਤੇ ਉੱਥੋਂ ਕਦੇ ਵਾਪਸ ਮੁੜ ਕੇ ਨਹੀਂ ਆਊਗਾ। ਪਰ ਕੁਝ ਲੋਕ ਐਸੇ ਨੇ, ਕੁਝ ਸਾਇੰਟਿਸਟ ਐਸੇ ਨੇ ਕਿ ਜਿਹੜੇ ਇਹ ਮੰਨਦੇ ਨੇ ਕਿ ਇਹ ਇੱਕ ਏਲੀਅਨ ਸਪੇਸ ਕਰਾਫਟ ਹੋ ਸਕਦਾ ਹੈ, ਕਿਉਂਕਿ ਬਾਬਾ ਵੇਂਗਾ ਨੇ ਜਿਹੜੀ ਬੁਲਗਾਰੀਆ ਦੀ ਬੀਬੀ ਸੀ, ਉਹਦੀਆਂ ਜਿਹੜੀਆਂ ਭਵਿੱਖਬਾਣੀਆਂ ਦੇ ਵਿੱਚੋਂ ਇੱਕ ਭਵਿੱਖਬਾਣੀ ਇਹ ਵੀ ਹੈ ਕਿ 2026 ਦੇ ਵਿੱਚ ਆਉਂਦੇ ਆਉਂਦੇ ਏਲੀਅਨਾਂ ਦਾ ਸੰਪਰਕ ਹੈ ਉਹ ਸਿੱਧਾ ਇਨਸਾਨਾਂ ਦੇ ਨਾਲ ਹੋ ਜਾਊਗਾ, ਜਾਂ ਇਹ ਕਹਿ ਲਈਏ ਕਿ ਇਨਸਾਨਾਂ ਦਾ ਸੰਪਰਕ ਹੈ ਸਿੱਧਾ ਉਹ ਏਲੀਅਨਸ ਦੇ ਨਾਲ ਹੋ ਜਾਊਗਾ। ਸੋ ਇਸ ਤਰੀਕੇ ਦੇ ਨਾਲ ਇਹ 3i Atlas ਨਾਂ ਦਾ ਆਬਜੈਕਟ ਜਾਂ ਫਿਰ ਕੋਮੇਟ ਕਹਿ ਲਈਏ ਕਿ ਇਹ ਸਾਇੰਟਿਸਟਾਂ ਦੀ ਇਸ ਵੇਲੇ ਪਹਿਲੀ ਪਸੰਦ ਬਣਿਆ ਹੋਇਆ। ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਵਾਰੀ ਸੋਚਿਆ ਹੋਣਾ, ਦੇਖਿਆ ਹੋਣਾ ਤੁਸੀਂ, ਬਹੁਤ ਸਾਰੀ ਖਬਰਾਂ ਐਸੀਆਂ ਆਈਆਂ ਨੇ ਕਿ ਜਿਨ੍ਹਾਂ ਦੇ ਵਿੱਚ ਤਕਰੀਬਨ 90% ਤੱਕ ਇਹ ਸਿੱਧ ਕੀਤਾ ਗਿਆ ਕਿ ਧਰਤੀ ਦੇ ਉੱਤੇ ਏਲੀਅਨਸ ਨੇ ਜਿਹੜੇ ਉਹ ਆਉਂਦੇ ਜਾਂਦੇ ਰਹਿੰਦੇ ਨੇ। ਪਿਛਲੇ 2 ਸਾਲ ਪਹਿਲਾਂ ਅਮਰੀਕਾ ਦੀ ਜਿਹੜੀ ਨੇਵੀ ਹੈ, ਉਹਨਾਂ ਦੇ ਵਿੱਚੋਂ ਇੱਕ ਫਾਈਟਰ ਜੈਟ ਦੇ ਵਿੱਚੋਂ ਇੱਕ ਵੀਡੀਓ ਬਣਾਈ ਗਈ ਸੀ। ਵੀਡੀਓ ਕਿਹਦੀ ਸੀ? ਉਹ ਇੱਕ UFO ਸੀ, ਜਿਹਨੂੰ ਕਿਹਾ ਜਾਂਦਾ ਕਿ ਇਹ ਏਲੀਅਨ ਦਾ ਸਪੇਸ ਕਰਾਫਟ ਹੈ, ਅਨਆਇਡੈਂਟੀਫਾਈਡ ਫਲਾਈਂਗ ਆਬਜੈਕਟ ਉਹਨੂੰ ਕਿਹਾ ਜਾਂਦਾ ਹੈ। ਤੇ ਉਹਦੇ ਵਿੱਚ ਬਤੌਰ ਅਮਰੀਕਾ ਦੀ ਜਿਹੜੀ ਏਅਰ ਫੋਰਸ ਹੈ, ਮਾਫ ਕਰਨਾ, ਉਸ ਦੇ ਵੱਲੋਂ ਇਹ ਵੀਡੀਓ ਜਾਰੀ ਕਰਕੇ ਕਿਹਾ ਗਿਆ ਸੀ ਕਿ ਇਸ ਤਰੀਕੇ ਦਾ ਜਿਹੜਾ ਇੱਕ ਫਲਾਈਂਗ ਆਬਜੈਕਟ ਹੈ ਉਹ ਅਸੀਂ ਨੋਟ ਕੀਤਾ ਆ, ਅਸਮਾਨ ਚੋਂ ਹੁੰਦਾ ਹੁੰਦਾ ਇਹ ਇੱਕਦਮ ਸਮੁੰਦਰ ਦੇ ਵਿੱਚ ਜਾ ਕੇ ਗਾਇਬ ਹੋ ਜਾਂਦਾ ਹੈ। ਸੋ ਤੁਸੀਂ ਹੋਰ ਵੀ ਸੁਣਿਆ ਹੋਣਾ ਕਿ ਅਮਰੀਕਾ ਦੇ ਵਿੱਚ ਇੱਕ ਏਰੀਆ 51 ਨਾਂ ਦੀ ਇੱਕ ਸੁੰਨਸਾਨ ਥਾਂ ਤੇ ਪਹਾੜੀਆਂ ਦੇ ਵਿੱਚ ਇੱਕ ਥਾਂ ਆ ਜਿੱਥੇ ਕਿਸੇ ਵੀ ਆਮ ਨਾਗਰਿਕ ਨੂੰ ਆਉਣ ਨਹੀਂ ਦਿੱਤਾ ਜਾਂਦਾ। ਸੋ ਇੱਥੇ ਵੀ ਮੰਨਿਆ ਜਾਂਦਾ ਕਿ ਏਰੀਆ 51 ਦੇ ਵਿੱਚ ਅਮਰੀਕਾ ਦੇ ਜਿਹੜੇ ਸਾਇੰਟਿਸਟ ਨੇ ਉਹ ਸਿੱਧੇ ਰੂਪ ਦੇ ਨਾਲ ਕਿਸੇ ਨਾ ਕਿਸੇ ਜਾਂ ਸਿੱਧੇ ਰੂਪ ਦੇ ਨਾਲ ਏਲੀਅਨ ਦੇ ਸੰਪਰਕ ਦੇ ਵਿੱਚ ਨੇ। ਇਹ ਵੀ ਕਿਹਾ ਗਿਆ ਸੀ ਇੱਕ ਜਿਹੜਾ ਨਿਊ ਮੈਕਸੀਕੋ ਅਮਰੀਕਾ ਦਾ ਹੀ ਇੱਕ ਸਥਾਨ ਹੈ, ਉਸ ਦੇ ਵਿੱਚ ਤਕਰੀਬਨ 1940-45 ਦੀ ਜੇਕਰ ਗੱਲ ਕਰੀਏ ਤਾਂ ਉਸ ਵੇਲੇ ਇੱਕ ਫਲਾਈਂਗ ਆਬਜੈਕਟ ਜਾ ਕੇ ਡਿੱਗ ਗਿਆ ਸੀ ਜਿਹਨੂੰ UFO ਕਿਹਾ ਗਿਆ ਸੀ। ਉਸ ਬਾਰੇ ਅਸੀਂ ਤੁਹਾਨੂੰ ਕਦੇ ਫੇਰ ਡਿਟੇਲ ਦੇ ਵਿੱਚ ਦੱਸਾਂਗੇ। ਤੇ ਉਹ ਜਿਹੜਾ ਫਲਾਈਂਗ ਆਬਜੈਕਟ ਆ ਉਹਦੇ ਵਿੱਚੋਂ ਬਾਅਦ ਕਈ ਸਾਲ ਬਾਅਦ ਇਹ ਗੱਲਾਂ ਆਈਆਂ ਸੀ ਕਿ ਕੁਝ ਜਿਹੜੇ ਜੀਵ ਸੀ ਉਹ ਜਿੰਦਾ ਵੀ ਬਰਾਮਦ ਹੋਏ, ਇੱਕ ਦੋ ਡੈੱਡ ਬੋਡੀਆਂ ਏਲੀਅਨ ਦੀਆਂ ਉਹ ਵੀ ਬਰਾਮਦ ਹੋਈਆਂ। ਤੇ ਫਿਰ ਉਹ ਦੂਸਰੇ ਦਿਨ ਖਬਰ ਬਦਲ ਲਈ ਸੀ ਕਿ ਨਹੀਂ, ਇਹ ਕੋਈ ਪਹਿਲੇ ਦਿਨ ਖਬਰ ਲੱਗੀ ਕਿ ਇਹ UFO ਹੀ ਹੈ, ਦੂਸਰੇ ਦਿਨ ਖਬਰ ਲਾਤੀ ਕਿ ਨਹੀਂ, ਇਹ ਤਾਂ ਇੱਕ ਵੈਦਰ ਬਲੂਨ ਸੀ। ਉਹਨਾਂ ਨੂੰ ਇਹ ਸੀ ਕਿ ਬਾਕੀ ਦੁਨੀਆ ਤੋਂ ਇਸ ਰਾਜ ਨੂੰ ਛੁਪਾ ਕੇ ਰੱਖਿਆ ਜਾਵੇ। ਫਿਰ ਇਸ ਕਰਕੇ ਮੰਨਿਆ ਗਿਆ ਕਿ ਅਮਰੀਕਾ ਨੇ ਜਿਹੜੀ ਇੰਨੇ ਐਡਵਾਂਸ ਟੈਕਨੋਲੋਜੀ ਦੇ ਜਿਹੜੇ ਜਹਾਜ਼ ਨੇ, F series ਵਾਲੇ ਜਿਹੜੇ ਉਹ ਬਣਾ ਲਏ ਨੇ, ਉਹ ਕਿਵੇਂ ਬਣਾਏ? ਕਿਹਾ ਗਿਆ ਕਿ ਇਸੇ UFO ਨੂੰ ਕਾਪੀ ਕਰਕੇ ਅਮਰੀਕਾ ਨੇ ਅਤੀ ਆਧੁਨਿਕ ਜਿਹੜੇ ਨੇ ਜਹਾਜ਼ ਸੀ ਉਹ ਬਣਾ ਲਏ ਸੀ। ਖੈਰ, ਉਹ ਇੱਕ ਵੱਖਰਾ ਸਬਜੈਕਟ ਹੈ, ਗੱਲ UFO ਦੀ ਹੋ ਰਹੀ ਸੀ, ਇਸ ਕਰਕੇ ਇਹ ਮੈਟਰ ਵਿੱਚ ਆਇਆ। ਸੋ ਇਹ ਦੱਸਣਾ ਬਣਦਾ ਸੀ ਤੁਹਾਨੂੰ ਕਿ ਇਸ ਤੋਂ ਪਹਿਲਾਂ ਵੀ ਏਲੀਅਨ ਦੀ ਗੱਲ ਹੋਈ ਹੈ, ਏਲੀਅਨ ਦੀ ਚਰਚਾ ਹੋਈ ਹੈ। ਸੋ ਬਾਬਾ ਵੈਂਗਾ ਨੇ ਜਿਹੜੀ ਇਹ ਭਵਿੱਖਬਾਣੀ 2026 ਦੇ ਲਈ ਕੀਤੀ ਹੈ, ਮੰਨਿਆ ਇਹ ਜਾ ਰਿਹਾ ਕਿ ਜਿਹੜਾ 3i Atlas ਨਾਂ ਦਾ ਆਬਜੈਕਟ ਹੈ, ਹੋ ਸਕਦਾ ਹੈ ਕਿ ਇੱਕ ਏਲੀਅਨ ਸਪੇਸ ਕਰਾਫਟ ਹੋਵੇ। ਪਰ ਦੇਖਣਾ ਇਹ ਹੈ ਕਿ 19 ਦਸੰਬਰ ਨੂੰ ਜਦੋਂ ਇਹ ਧਰਤੀ ਦੇ ਕਰੀਬ ਤੋਂ ਹੋ ਕੇ ਨਿਕਲੂਗਾ ਤਾਂ ਸਾਇੰਟਿਸਟ ਕਿਸ ਤਰੀਕੇ ਨਾਲ ਇਹਦੀ ਅਧਿਐਨ ਕਰਨਗੇ, ਕਿਹੜੀਆਂ ਉਹ ਫੋਟੋਆਂ ਸਾਇੰਟਿਸਟ ਨੂੰ ਮਿਲਣਗੀਆਂ ਜਾਂ ਵੀਡੀਓਜ਼ ਮਿਲਣਗੀਆਂ ਜਿਸ ਨੂੰ ਦੇਖ ਕੇ ਸਾਇੰਟਿਸਟ ਇਹ ਕਹਿ ਦੇਣਗੇ ਕਿ ਹਾਂ, ਜਾਂ ਤਾਂ ਇਹ ਪੱਕਾ ਕੋਮੇਟ ਹੀ ਹੈ ਤੇ ਜਾਂ ਇਹ ਪੱਕਾ ਕੋਈ ਬਾਹਰੀ ਦੁਨੀਆ ਦਾ ਸਪੇਸ ਕਰਾਫਟ ਹੈ। ਇਹ 19 ਦਸੰਬਰ ਤੱਕ ਵੇਟ ਕਰਨਾ ਪਊਗਾ। ਪਰ ਜਿਹੜੇ ਲੋਕਾਂ ਨੂੰ ਲੱਗਦਾ ਕਿ ਬਾਬਾ ਵੈਂਗਾ ਦੀ ਭਵਿੱਖਬਾਣੀ ਜਾਂ ਤਾਂ ਇਹ ਐਦਾਂ ਹੀ ਛੱਡੀਆਂ ਹੋਈਆਂ ਗੱਲਾਂ ਨੇ, ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਬਾਬਾ ਵੈਂਗਾ ਨੇ ਜਿਹੜੇ ਦੂਸਰੇ ਵਿਸ਼ਵ ਯੁੱਧ ਹੈ ਉਸ ਦੀ ਵੀ ਭਵਿੱਖਬਾਣੀ ਕੀਤੀ ਸੀ, ਕਿਉਂਕਿ 2011 ਕੁ ਦੇ ਵਿੱਚ ਜਿਹੜੀ ਬਾਬਾ ਵੈਂਗਾ ਦਾ ਬੁਲਗਾਰੀਆ ਦੇ ਵਿੱਚ ਜਨਮ ਹੋਇਆ ਸੀ ਤੇ 1996 ਦੇ ਜਾ ਕੇ ਉਹਨਾਂ ਦਾ ਦੇਹਾਂਤ ਹੋਇਆ ਸੀ। ਸੋ ਜਦੋਂ ਉਹਨਾਂ ਨੇ 10-12 ਸਾਲ ਦੀ ਉਮਰ ਦੇ ਵਿੱਚ ਆਪਣੀ ਅੱਖਾਂ ਦੀ ਰੋਸ਼ਨੀ ਖੋਤੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਭਵਿੱਖਬਾਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਜਿਵੇਂ ਮੈਂ ਸ਼ੁਰੂ 'ਚ ਦੱਸਿਆ ਕਿ ਤਕਰੀਬਨ 5000 ਤੋਂ ਵੱਧ, 5000 ਕੋਈ 96 97 ਇੰਨੀਆਂ ਭਵਿੱਖਬਾਣੀਆਂ ਜਿਹੜੀਆਂ ਉਹ ਬਾਬਾ ਵੈਂਗਾ ਨੇ ਕੀਤੀਆਂ ਨੇ, ਜਿਹਦੇ ਵਿੱਚੋਂ ਮੈਂ ਤੁਹਾਨੂੰ ਦੱਸਿਆ ਕਿ ਦੂਸਰਾ ਵਿਸ਼ਵ ਯੁੱਧ ਹੋਇਆ, ਇਸ ਦੀ ਪ੍ਰੈਡਿਕਸ਼ਨ ਭਵਿੱਖਬਾਣੀ ਬਾਬਾ ਵੈਂਗਾ ਨੇ ਕੀਤੀ ਸੀ। ਉਸ ਤੋਂ ਇਲਾਵਾ ਤੁਸੀਂ ਦੇਖਿਆ ਕਿ ਸੁਨਾਮੀ ਆਈ ਤੇ ਸੁਨਾਮੀ ਦੀ ਭਵਿੱਖਬਾਣੀ ਵੀ ਬਾਬਾ ਵੈਂਗਾ ਨੇ ਕੀਤੀ ਸੀ। ਕਰੋਨਾ ਮਹਾਮਾਰੀ ਦੀ ਭਵਿੱਖਬਾਣੀ ਬਾਬਾ ਵੈਂਗਾ ਨੇ ਕੀਤੀ ਸੀ। ਇੱਥੋਂ ਤੱਕ ਕਿ 9/11 ਜਿਹੜਾ ਅਮਰੀਕਾ ਤੇ ਹਮਲਾ ਹੋਇਆ ਸੀ, ਜਿਹੜਾ ਉਸਾਮਾ ਬਿਨ ਲਾਦੇਨ ਨੇ ਕੀਤਾ ਸੀ, ਉਸ ਦੀ ਭਵਿੱਖਬਾਣੀ ਵੀ ਬਾਬਾ ਵੈਂਗਾ ਨੇ ਕਈ ਸਾਲ ਪਹਿਲਾਂ ਕਰਤੀ ਸੀ। ਇੱਕ ਹੋਰ ਸਭ ਤੋਂ ਵੱਡੀ ਭਵਿੱਖਬਾਣੀ ਬਾਬਾ ਵੈਂਗਾ ਨੇ ਇਹ ਕੀਤੀ ਸੀ ਕਿ ਅਮਰੀਕਾ ਦਾ ਉਹ ਜਿਹੜਾ ਦੇਸ਼ ਹੈ ਜਿੱਥੇ ਕਿਸੇ ਵੇਲੇ ਕਾਲਿਆਂ ਨੂੰ ਬੰਧੂਆ ਬਣਾ ਕੇ ਰੱਖਿਆ ਜਾਂਦਾ ਸੀ, ਕਾਲਿਆਂ ਨੂੰ ਗੁਲਾਮ ਬਣਾ ਕੇ ਰੱਖਿਆ ਜਾਂਦਾ ਸੀ, ਉਸ ਵੇਲੇ ਬਾਬਾ ਵੈਂਗਾ ਨੇ ਇਹ ਕਹਿ ਦਿੱਤਾ ਸੀ ਕਿ ਇੱਕ ਦਿਨ ਐਸਾ ਆਊਗਾ ਜਦੋਂ ਅਮਰੀਕਾ ਦਾ ਰਾਸ਼ਟਰਪਤੀ ਇੱਕ ਕਾਲਾ ਬਣੂਗਾ। ਸੋ ਇਸੇ ਤਰੀਕੇ ਨਾਲ ਤੁਹਾਨੂੰ ਯਾਦ ਹੋਣਾ ਅੱਜ ਤੋਂ ਕਈ ਸਾਲ ਪਹਿਲਾਂ ਬਰਾਕ ਓਬਾਮਾ ਜਿਹੜੇ ਕਿ ਅਫਰੀਕਨ ਨੇਸ਼ਨ ਦੇ ਸੀ ਤੇ ਉਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਸੀ। ਸੋ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਪ੍ਰੈਡਿਕਸ਼ਨ, ਬਹੁਤ ਸਾਰੀਆਂ ਭਵਿੱਖਬਾਣੀਆਂ ਨੇ ਜਿਹੜੀਆਂ ਬਾਬਾ ਵੈਂਗਾ ਦੀਆਂ ਸੱਚ ਹੋਈਆਂ ਨੇ। ਤੇ ਬਾਬਾ ਵੈਂਗਾ ਨੇ ਸਿਰਫ 2026 ਦੇ ਲਈ ਕਿ ਏਲੀਅਨ ਇਨਸਾਨਾਂ ਦੇ ਨਾਲ ਸੰਪਰਕ ਕਰਨਗੇ, ਸਿਰਫ ਇਹੀ ਭਵਿੱਖਬਾਣੀ ਨਹੀਂ ਕੀਤੀ, ਇਸ ਤੋਂ ਇਲਾਵਾ ਵੀ ਭਵਿੱਖਬਾਣੀ ਕੀਤੀ ਸੀ। ਉਹ ਦੱਸ ਦਿੰਦੇ ਆ ਜਾਂਦੇ ਜਾਂਦੇ।
ਇਹਦੇ 'ਚ ਬਾਬਾ ਵੇਂਗਾ ਨੇ ਇਹ ਵੀ ਕਿਹਾ ਸੀ ਕਿ ਜਿਹੜਾ ਚੀਨ ਤੇ ਤਾਈਵਾਨ ਦਾ ਯੁੱਧ ਹੈ, ਇਹ ਪੂਰਬ ਦੇ ਵਿੱਚ ਇੱਕ ਐਸਾ ਯੁੱਧ ਬਣ ਕੇ ਆਊਗਾ ਤੇ ਜਿਹੜਾ ਦੁਨੀਆ ਦੇ ਵਿੱਚ ਪੱਛਮ ਦੇ ਵਿੱਚ ਬਹੁਤ ਵੱਡੀ ਤਬਾਹੀ ਲੈ ਕੇ ਆਊਗਾ ਤੇ ਜਿਹੜਾ ਯੂਰਪ ਹੈ ਪੂਰਾ, ਇਹ ਪੂਰੇ ਦਾ ਪੂਰਾ ਤਬਾਹ ਹੋ ਜਾਊਗਾ। ਇਸ ਤੋਂ ਇਲਾਵਾ ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਸੀ ਕਿ ਕਈ ਹਜ਼ਾਰ ਸਾਲ ਪਹਿਲਾਂ ਜਾਂ ਕਈ ਹਜ਼ਾਰ ਸਾਲ ਤੱਕ ਜਿਹੜੇ ਜਵਾਲਾਮੁਖੀ ਸ਼ਾਂਤ ਰਹੇ ਨੇ, ਉਹ ਇੱਕੋ ਦਮ ਫਟ ਜਾਣਗੇ, ਐਕਟਿਵ ਹੋ ਜਾਣਗੇ। ਹਾਲ ਹੀ ਦੇ ਵਿੱਚ ਤੁਸੀਂ ਦੇਖਿਆ ਕਿ ਅਫਰੀਕੀ ਦੇਸ਼ ਇਥੋਪੀਆ ਦੇ ਵਿੱਚ 12,000 ਸਾਲ ਤੱਕ ਸ਼ਾਂਤ ਰਹਿਣ ਵਾਲੇ ਵਲਕੈਨੋ ਸੀ ਜਿਹੜਾ ਜਵਾਲਾਮੁਖੀ, ਉਹ ਇੱਕੋ ਦਮ ਫੁੱਟਿਆ ਸੀ, ਤੁਹਾਨੂੰ ਯਾਦ ਹੋਣਾ, ਜਿਹਦੀ ਕਿਹਾ ਜਾ ਰਿਹਾ ਸੀ ਕਿ ਰਾਖ ਹੈ ਉਹ ਪੰਜਾਬ ਤੱਕ ਵੀ ਪਹੁੰਚ ਜਾਏਗੀ। ਇਹ ਵੀ ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਸੀ ਕਿ ਕਈ ਹਜ਼ਾਰ ਸਾਲ ਤੱਕ ਸ਼ਾਂਤ ਰਹਿਣ ਵਾਲੇ ਜਵਾਲਾਮੁਖੀ ਵੀ ਐਕਟਿਵ ਹੋ ਜਾਣਗੇ, ਧਰਤੀ ਦਾ ਟੈਂਪਰੇਚਰ ਗਰਮ ਹੋ ਜਾਊਗਾ। ਸੋ ਇਸ ਤਰੀਕੇ ਦੀਆਂ ਇਹ ਵੀ ਇੱਕ ਭਵਿੱਖਬਾਣੀ ਕੀਤੀ ਸੀ ਕਿ ਜਿਹੜਾ ਸੋਵੀਅਤ ਸੰਘ ਹੈ ਇਹ ਵੀ ਟੁੱਟ ਜਾਊਗਾ। ਫਿਰ 1991 ਦੇ ਵਿੱਚ ਆ ਕੇ ਸੋਵੀਅਤ ਯੂਨੀਅਨ ਹੈ ਜਿਹੜੀ, ਉਹ ਵੀ ਟੁੱਟ ਗਈ ਸੀ। ਰਸ਼ੀਆ ਦੇ ਨਾਲੋਂ ਕਿੰਨੇ ਲੋਕ ਜਿਹੜੇ ਦੇਸ਼ ਨੇ ਉਹ ਅਲੱਗ ਹੋਏ ਸੀ। ਸੋ ਇਸ ਤੋਂ ਇਲਾਵਾ 2026-27 ਦੇ ਲਈ ਭਵਿੱਖਬਾਣੀ ਇਹ ਵੀ ਹੈ ਕਿ ਜਿਹੜਾ ਰੂਸ ਦਾ ਪ੍ਰੈਜ਼ੀਡੈਂਟ ਆ ਪੁਤਿਨ, ਉਹ ਪੂਰੀ ਦੁਨੀਆ ਤੇ ਤਾਕਤਵਰ ਹੋ ਜਾਊਗਾ, ਪੂਰੀ ਦੁਨੀਆ ਤੇ ਰਾਜ ਕਰ ਸਕਦਾ। ਸੋ ਇਸ ਤਰੀਕੇ ਦੀਆਂ ਭਵਿੱਖਬਾਣੀਆਂ ਨੇ। ਇਹ ਦੇਖਣਾ ਕਿ ਜਿਹੜੀ ਏਲੀਅਨ ਦੇ ਨਾਲ ਸੰਬੰਧਿਤ ਹੈ ਤੇ ਕੀ ਇਹ 3i Atlas ਨਾਂ ਦਾ ਆਬਜੈਕਟ ਜਾਂ ਕੋਮੇਟ ਜਿਹੜਾ ਧਰਤੀ ਵੱਲ ਆ ਰਿਹਾ ਹੈ, ਕਿ ਇਸੇ ਦੇ ਵਿੱਚੋਂ ਕੁਛ ਨਾ ਕੁਛ ਐਸਾ ਹੋਊਗਾ ਕਿ ਏਲੀਅਨ ਆਉਣਗੇ ਜਾਂ ਫਿਰ ਏਲੀਅਨ ਇਨਸਾਨਾਂ ਦੇ ਨਾਲ ਸੰਪਰਕ ਕਰ ਲੈਣਗੇ, ਜਾਂ ਇਹ ਸਿਰਫ ਹਜੇ ਜਿਹੜਾ ਇੱਕ ਕੋਮੇਟ ਹੀ ਹੈ ਕਿ ਇਹ ਧਰਤੀ ਤੇ ਮੰਗਲ ਗ੍ਰਹਿ ਦੇ ਵਿਚਕਾਰੋਂ ਦੀ ਹੋ ਕੇ ਵਾਪਸ ਇੰਟਰਸਟੈਲਰ ਦੇ ਵਿੱਚ ਚਲਿਆ ਜਾਊਗਾ ਤੇ ਹੋ ਸਕਦਾ ਕਿ ਇਸ ਤੋਂ ਬਾਅਦ ਕੋਈ ਹੋਰ ਆਬਜੈਕਟ ਆਵੇ। ਪਰ ਮੰਨਿਆ ਇਹ ਜਾ ਰਿਹਾ ਕਿ ਜਿਹੜਾ 3i Atlas ਹੈ ਇਹ ਇੱਕ ਕੋਮੇਟ ਨਹੀਂ ਹੈਗਾ, ਕਿਉਂਕਿ ਕੁਝ ਸਾਇੰਟਿਸਟਾਂ ਦਾ ਮੰਨਣਾ ਹੈ ਕਿ ਇਹ ਇੱਕ ਫਲਾਈਂਗ ਆਬਜੈਕਟ ਹੈ ਤੇ ਇਸ ਦੇ ਵਿੱਚ ਬਾਹਰੀ ਦੁਨੀਆ ਦੇ ਜੀਵ ਸਫ਼ਰ ਕਰ ਰਹੇ ਨੇ।